ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਬਜੀਤ ਡੇਅਰੀ ਫਾਰਮ ਤੇ ਸਵਾਗਤ ਹੈ ਜੀ। ਕਿਸਾਨ ਵੀਰੋ, ਸਰਬਜੀਤ ਫਾਰਮ ਤੇ ਅੱਜ ਦੋ ਗਾਵਾਂ ਆਈਆਂ, ਇੱਕ ਸੂਈ ਤੇ ਇੱਕ ਸੂਣ ਵਾਲੀ। ਤੇ ਆਜੋ ਸਰਬਜੀਤ ਵੀਰ ਨਾਲ ਗੱਲ ਕਰਾਉਂਦੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਕਿਰਪਾ ਜੀ, ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ?
ਵਧੀਆ ਜੀ, ਵਧੀਆ ਵਧੀਆ।
ਹਾਂਜੀ।
ਅੱਜ ਲੈਂਦੀਆਂ ਦੋ ਗਾਵਾਂ ਹੋਰ?
ਵੀਰ ਜੀ, ਦੋ ਗਾਵਾਂ ਨਹੀਂ ਆਈਆਂ, ਹੀਰੇ ਆਏ ਆ ਸੰਦੀਪ ਵੀਰ ਜੀ, ਹੀਰੇ।
ਅੱਛਾ ਜੀ, ਹੀਰੇ ਲਿਆਂਦੇ ਅੱਜ।
ਤੁਹਾਨੂੰ ਪਹਿਲਾਂ ਕਿਹਾ ਸੀ ਤੇ ਜੇ ਡੰਗਰ ਲਿਆਉਣਾ ਨਾ, ਤਾਂ ਫਿਰ ਸਿਰੇ ਦਾ ਲਿਆਉਣਾ।
ਅੱਛਾ। ਠੀਕ ਆ ਜੀ।
ਟੌਪ ਦੀ ਵੱਛੀ ਲਿਆਂਦੀ ਆ।
ਅੱਛਾ ਜੀ।
ਇਹੋ ਜਿਹਾ ਵੱਛੀ ਨੂੰ ਥਣ ਲੱਗਾ ਨਾ, ਇਹ ਲੱਖਾਂ ਗਾਵਾਂ ਚੋਂ ਕਦੇ ਕਦੇ ਗਾਂ ਨੂੰ ਲੱਗਾ ਹੁੰਦਾ ਸੰਦੀਪ ਵੀਰ ਜੀ।
ਅੱਛਾ। ਠੀਕ ਆ ਜੀ। ਤੇ ਸੂਈ ਵੀ ਅੱਜ ਹੀ ਹੈ?
ਅੱਜ ਸਵੇਰੇ ਸੂਈ ਆ 7 ਵਜੇ।
ਅੱਛਾ। ਅੱਛਾ ਜੀ।
ਆ ਆਪਣੇ ਕੋਲ ਹੀ ਸੂਈ ਆ, ਸਾਰਾ ਕੁਝ ਐ ਜੇਰ ਜੂਰ ਪ੍ਰੋਪਰ ਪਾਤੀ ਆ, ਤੇ ਮੈਂ ਕਿਹਾ ਹੁਣ ਸ਼ਾਮਾਂ ਨੂੰ ਭੈਣ ਭਰਾਵਾਂ ਨੂੰ ਅੱਗੇ ਕਰੀਏ ਰੂਬਰੂ।
ਠੀਕ। ਠੀਕ ਆ ਜੀ।
ਹਾਂਜੀ।
ਤੇ ਐਡਰੈਸ ਬੋਲ ਦਿਓ।
ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਆ ਜੀ। ਠੀਕ ਆ। ਠੀਕ ਆ ਜੀ।
ਡੇਰਾ ਬਾਬਾ ਨਾਨਕ ਗੁਰਦਾਸਪੁਰ ਚ ਪੈਂਦਾ, ਉਹ ਮੇਰੇ ਤੋਂ 8 ਕਿਲੋਮੀਟਰ ਆ।
ਠੀਕ ਆ ਜੀ।
ਮੇਰੇ ਲਾਗੇ ਆ ਸ਼ਹਿਰ ਰਮਦਾਸ ਬਾਬਾ ਬੁੱਢਾ ਸਾਹਿਬ, ਉਹ ਪੈਂਦਾ ਅੰਮ੍ਰਿਤਸਰ ਚ ਆ, ਪਰ ਹੈਗਾ 4 ਕਿਲੋਮੀਟਰ ਆਪਣੇ ਤੋਂ।
ਠੀਕ ਆ ਜੀ। ਅੱਛਾ ਜੀ।
ਹਾਂਜੀ।
ਤੇ ਚਲੋ ਫਿਰ ਗਾਵਾਂ ਦਿਖਾਈਏ।
ਆਓ ਵੀਰ ਜੀ, ਆਓ।
ਆਹ ਸੂਈ ਜੀ ਅੱਜ?
ਵੀਰ ਜੀ, ਸਵੇਰੇ 7 ਵਜੇ ਦਾ ਜਨਮ ਹੈ ਬੱਚੇ ਦਾ।
ਅੱਛਾ ਜੀ।
ਹਾਂਜੀ।
ਦਿੱਤੀ ਵੀ ਵੱਛੀ ਆ?
ਇਹ ਵੱਛਾ ਜੋ।
ਵੱਛਾ ਹੈ?
ਵੱਛਾ ਦਿੱਤਾ ਜੋ।
ਵੱਛਾ ਦੇ ਦਿੱਤਾ।
ਵੱਛਾ ਦਿੱਤਾ ਜੋ, ਸਵੇਰੇ 7 ਵਜੇ ਸੂਈ। ਤੇ ਇੱਧਰ ਆਓ ਸੰਦੀਪ ਵੀਰ ਜੀ।
ਵੇਖੋ ਵੱਛੀ ਨੂੰ ਥਣ ਲੱਗਾ।
ਡੰਗਰ ਸਾਰੇ ਲਿਆਉਂਦੇ ਆ, ਮੈਂ ਨਹੀਂ ਕਹਿੰਦਾ ਤਾਂ ਨਹੀਂ ਲਿਆਉਂਦੇ।
ਹੂੰ ਹੂੰ ਸਹੀ ਗੱਲ ਹੈ, ਸਹੀ ਗੱਲ ਹੈ,
ਹੁਣ ਮੈਨੂੰ ਦੱਸੋ ਤਾਂ ਗਿੱਠ ਗਿੱਠ ਦਾ ਥਣ ਸਾਰੇ ਆਂਦੇ ਆ, ਲੱਗਾ ਕਿ ਨਹੀਂ ਗਾਂ ਨੂੰ?
ਸਹੀ ਗੱਲ ਹੈ। ਲੱਗਾ ਲੱਗਾ।
ਗਿੱਠ ਗਿੱਠ ਦਾ ਥਣ ਲੱਗਾ ਤੇ ਵੇਖੋ ਠੰਡੀ ਸੀਲ।
ਐ ਠੰਡੀ ਵੱਛੀ।
ਮੈਂ ਕਿਹਾ ਕਦੇ ਚਵਾ ਲੱਗਾ ਸੰਦੀਪ ਵੀਰ ਜੀ, ਆ ਵੇਖੋ, ਕਦੇ ਮੰਨੋਗੇ ਵੇਖ ਮੋੜੀ ਮੋੜੀ ਧਾਰ ਆ।
ਅੱਛਾ, ਚਵਾ ਵੀ।
ਹਾਏ ਹਾਏ, ਆ ਯਾਰ ਲੱਖ ਰੁਪਈਏ ਦੀ ਗਾਂ ਨੂੰ ਚਵਾ ਨਹੀਂ ਹੁੰਦਾ।
ਵੇਖੋ ਵੇਖੋ ਚਵਾ। ਸਹੀ ਗੱਲ ਹੈ, ਸਿੱਧੀ ਧਾਰ।
ਵੇਖੋ ਇਹ ਭੂਰ ਨਹੀਂ, ਕੋਈ ਛੱਟਾ ਨਹੀਂ, ਐਡਾ ਐਡਾ ਥਣ ਕਿੱਥੇ ਲੱਭਦਾ।
ਸਹੀ ਗੱਲ ਹੈ, ਸਹੀ ਗੱਲ,
ਲੱਖ ਗਾਂ ਚੋਂ ਇੱਕ ਗਾਂ ਨੂੰ ਚਵਾ ਇਦਾਂ ਦਾ ਹੁੰਦਾ ਤੇ ਇਦਾਂ ਦਾ ਥਣ ਹੁੰਦਾ ਸੰਦੀਪ ਵੀਰ ਜੀ।
ਸਹੀ ਗੱਲ ਆ।
ਵਿਖਾਓ, ਵੇਖੋ ਫੁੱਟਬਾਲ ਵਰਗੀ ਵੱਛੀ।
ਵੇਖੋ ਵੱਛੀ, ਤੁਹਾਨੂੰ ਤੋਰ ਕੇ ਵੀ ਵਿਖਾਉਂਦੇ ਆ। ਵੇਖੋ ਵੱਛੀ ਦੀ ਤਿਆਰੀ ਚੰਗੀ ਹੋਈ।
ਹਜੇ ਮੈਂ 10 11 ਵਜੇ 4-5 ਕਿਲੋ ਚੋਈ ਜੋ।
ਅੱਛਾ ਜੀ, 4-5 ਕਿਲੋ ਚਵਾਈ ਵੀ ਕਰਤੀ ਆ।
ਹਾਂਜੀ। ਇਹਨੇ ਜੇਰ ਸੁੱਟੀ ਸੀ 10 ਵਜੇ, ਤਾਂ ਫਿਰ ਇਹਦੀ ਚਵਾਈ ਕੀਤੀ ਆ।
ਅੱਛਾ ਜੀ। ਅੱਛਾ ਜੀ।
ਆ ਬੱਚੀ ਉਹ ਬੈਠਿਆ ਨਹੀਂ ਜਾਣ ਡਿਆ ਸੰਦੀਪ ਵੀਰ ਜੀ, ਤੇ ਨਹੀਂ ਬੈਠਾ ਜਾਂਦਾ ਤੇ ਫਿਰ ਮੈਂ ਕਿਹਾ ਸੌਖੀ ਹੋ ਕੇ ਬਹਿ ਜਾ ਯਾਰ।
ਸਹੀ ਗੱਲ ਹੈ। ਚਵਾਈ ਕਰ ਦਈਏ।
ਆ ਵੇਖੋ ਕਦੇ ਟੋਕਰਾ ਲਾਇਆ ਤੇ ਥਣ ਵੇਖੋ ਵੈੜ ਦਾ।
ਠੀਕ ਹੈ, ਸਹੀ ਗੱਲ ਹੈ। ਫੁੱਟ ਫੁੱਟ ਪਛਾਣ ਹੋਈ। ਥਣ ਚੰਗਾ ਲੱਗਾ ਵੱਛੀ ਨੂੰ।
ਆ ਇਹੋ ਜਿਹੇ ਥਣ ਕਿੱਥੇ ਲੱਭਦੇ।
ਨਹੀਂ ਲੱਭਦੇ ਜੀ, ਨਹੀਂ ਲੱਭਦੇ। ਵੇਖੋ ਵੱਛੀ।
ਚਲੋ ਲੈ ਆਵੋ।
ਮੈਂ ਕਹਿੰਦਾ ਤਾਂ ਭੈਣ ਭਰਾਵਾਂ ਨੂੰ ਵਿਖਾ ਦਈਏ ਯਾਰ ਚੰਗੀ ਤਰ੍ਹਾਂ।
ਅੱਛਾ ਜੀ,
ਥਣਾਂ ਦੇ ਲਾਗੇ ਹੋ ਗਈ ਯਾਰ, ਵਿਖਾਓ ਥਣ।
ਵੇਖੋ ਵੱਛੀ ਦੇ
ਵੇਖੋ ਥਣ ਲੱਗਾ ਕਮਾਲ ਦਾ ਵੈੜ ਨੂੰ।
ਗੁਲਾਬੀ ਥਣ ਲੱਗੇ ਵੱਛੀ।
ਹਾਂਜੀ, ਸਿਰੇ ਦੀ ਵੈੜ ਆ ਸੰਦੀਪ ਵੀਰ ਜੀ।
ਸਹੀ ਗੱਲ ਹੈ, ਸਹੀ ਗੱਲ।
ਦੱਸਾਂ ਗੱਲ ਕੀ ਹੁੰਦੀ ਆ, ਦੁੱਧ ਦੇਣ ਨੂੰ ਇਹ ਤੋਂ ਜ਼ਿਆਦੀਆਂ ਵੀ ਹੈਗੀਆਂ, ਟੌਪ ਵੀ ਹੈਗੀਆਂ, ਪਰ ਆਹ ਚੀਜ਼ਾਂ ਕਦੇ ਕਦੇ ਆਹੋ ਐ ਦੀ ਆਣ ਕੇ ਵਿਖਾਓ ਕਦੇ ਆਹ ਚੀਜ਼ਾਂ।
ਹਾਂਜੀ, ਸਹੀ ਗੱਲ ਹੈ। ਥਣ ਨਹੀਂ ਲੱਭਦਾ। ਵੇਖੋ ਪਿੱਛੋਂ ਦੀ ਵੇਖੋ ਥਣ।
ਗਿੱਠ ਗਿੱਠ ਦਾ ਥਣ ਕਹਿੰਦੇ ਆ, ਪਰ ਲੱਗਾ ਆ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਤੂੰ ਤੇ ਕਿੱਲਿਆਂ ਵਰਗੇ ਥਣ ਕਿੱਥੇ ਲੱਭਦੇ ਸੰਦੀਪ ਵੀਰ ਜੀ।
ਨਹੀਂ ਲੱਭਦੇ, ਨਹੀਂ ਲੱਭਦੇ।
ਵੇਖੋ ਥਣ ਤਾਂ ਕਿੰਨੀ ਕੀ ਠੰਡੀ ਆ।
ਠੰਡੀ ਸੀਲ ਇਹ ਤੇ।
ਮੈਂ ਭਾਵੇਂ ਚਾਰ ਜਾਣੇ ਚੰਬੜੇ ਰਹੋ, ਪੰਜ ਜਾਣੇ, ਇਧਰੋਂ ਨਹੀਂ ਉਧਰੋਂ ਨਹੀਂ,
ਸਹੀ ਗੱਲ ਹੈ। ਜਿਹੜਾ ਕੋਈ ਘਰ ਵਾਲਾ ਖੜੇਗਾ ਭਾਵੇਂ ਸਾਰੇ ਚੋਂਦੇ ਰਹਿਣ, ਭਾਵੇਂ ਬੱਚੇ ਭਾਲ ਦੇਣ।
ਭਾਵੇਂ ਇਧਰੋਂ ਬਹਿ ਜਾਓ ਤੇ ਭਾਵੇਂ ਬਹਿ ਜਾਓ ਉਧਰੋਂ। ਵੇਖੋ ਆਹ ਵੇਖੋ ਇਹਦੇ ਚੀਰੇ ਵਾਲਾ ਆਰਡਰ ਆ।
ਸਹੀ ਗੱਲ ਹੈ। ਤੇ ਕਿੰਨਾ ਕੁ ਦੁੱਧ ਚਵਾ ਦੇਗੀ?
ਸੰਦੀਪ ਵੀਰ ਜੀ, ਕਹਿਣ ਦੀ ਗੱਲ ਨਹੀਂ ਹੈਗੀ, ਵੱਛੀ ਆਪੇ ਬੋਲਦੀ ਆ।
ਅੱਛਾ ਜੀ, ਹਾਂਜੀ।
ਤੇ ਮੈਂ ਦੁੱਧ ਕਿੰਨਾ ਚੋਣਾ, ਜੇ ਕੋਈ ਲੈ ਗਿਆ ਸੇਵਾ ਵਾਲਾ ਪੰਜੀਆਂ ਵੀ ਪਾਰ ਕਰਾ ਦੂਗਾ, ਨਹੀਂ ਤੇ 25 ਲੀਟਰ ਵੈੜ ਹੱਸ ਕੇ ਦੁੱਧ ਚਵਾ ਜੂਗੀ।
ਕਿੰਨਾ ਚਵਾਉਣਾ? ਠੀਕ ਹੈ ਜੀ। ਅੱਛਾ, ਸਹੀ ਗੱਲ ਹੈ, ਚਵਾ ਦੇਗੀ, ਚਵਾ ਦੇਗੀ।
ਹਾਂਜੀ, ਹੱਸ ਕੇ, ਕਿਉਂਕਿ ਇਹਨੂੰ ਸੇਵਾ ਮੰਗਣੀ ਆ।
ਸਹੀ ਗੱਲ ਹੈ। ਹਾਂ,
ਜਿੱਦਾਂ ਦਾ ਇਹਨੂੰ ਕਮਾਲ ਦਾ ਆਰਡਰ ਲੱਗਾ ਨਾ, ਥਣ ਲੱਗੇ ਆ ਨਾ ਸੰਦੀਪ ਵੀਰ ਜੀ, ਇਦਾਂ ਦੇ ਹਰੇਕ ਗਾਂ ਨੂੰ ਨਹੀਂ ਹੁੰਦੇ।
ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਆ।
ਹਾਂਜੀ, ਤੇ
ਹਾਂ, 25 ਲੀਟਰ ਵੈੜ ਦੁੱਧ ਹੱਸ ਕੇ ਚਵਾ ਦੂ।
ਠੀਕ ਆ ਜੀ। ਤੇ ਕੀ ਮੁੱਲ ਕਰ ਦੇਣਾ ਜੀ ਤਾਂ?
ਹਾਂਜੀ, ਵੇਖੋ ਜੇ ਤਾਂ ਮੈਂ ਮਾਰਕੀਟ ਦੇ ਹਿਸਾਬ ਵੱਲ ਜਾਵਾਂ ਤੇ ਇਹਦੇ ਬਹਾਨੇ ਵੱਲ ਜਾਵਾਂ, 10-10 ਹਜ਼ਾਰ ਦਾ ਥਣ ਲੱਗਾ ਗਾਂ ਨੂੰ। ਮੁੱਲ ਕਰਨ ਨੂੰ ਤਾਂ ਭਾਵੇਂ ਲੱਖ ਮੰਗ ਲਈਏ ਸੰਦੀਪ ਵੀਰ ਜੀ, ਪਰ ਜਾਇਜ਼ ਜੀ ਗੱਲ ਕਰਾਂਗੇ ਦੇਣ ਲੈਣ ਵਾਲੀ, 65,000 ਦੀ ਵੈੜ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ। ਕਿੰਨੇ ਦੀ ਦੇ ਦੇਣੀ ਜੀ? ਅੱਛਾ ਜੀ, ਵੇਖ ਲਓ, ਜਾਇਜ਼ ਨਹੀਂ ਅਜੇ।
ਹਾਂਜੀ, ਹਰ ਮੇਰੀ ਗੱਲ ਸੁਣੋ ਸੰਦੀਪ ਵੀਰ ਜੀ, ਤੁਸੀਂ ਆਪੇ ਦੱਸ ਦਿਓ ਜੋ ਜਾਇਜ਼ ਆਪੇ ਕਰ ਦਿਓ, ਜਿੰਨਾ ਤੁਸੀਂ ਆਖੋਗੇ ਕਰ ਦਾਂਗੇ।
ਅੱਛਾ, ਕਿੰਨਾ ਮਾਨ ਤਾਨ ਕਰ ਦੋਗੇ? ਪੰਜ ਹੀ ਡਾਉਂਦੇ ਹੁੰਦੇ ਤੁਸੀਂ।
ਫਿਰ ਉੱਡ ਗਿਆ ਤੇ 5000 ਹੀ 60,000 ਦੀ ਦੇ ਦਾਂਗੇ।
ਉੱਡ ਗਿਆ। ਅੱਛਾ ਜੀ, ਠੀਕ ਆ।
ਹਾਂਜੀ, 60,000 ਚੋਂ ਵੀ ਆਏਗਾ ਜਾਂ ਮਾਨਤਾਨ ਕਰ ਦਾਂਗੇ, ਛੱਡ ਦਾਂਗੇ 1000 ਰੁਪਈਆ ਹੋਰ ਛੱਡ ਦਾਂਗੇ।
ਤੇ ਹੋਰ ਵੀ ਹੈਗੀ ਕਸਰ? ਕਿੰਨਾ ਕਰ ਦੋਗੇ ਹੋਰ ਕਿ ਕਰ ਹੀ ਦਈਏ? ਅੱਛਾ, ਹਾਂ ਨਾ ਹੀ ਠੀਕ ਆ।
ਜਾਓ 60 ਚੋਂ ਵੀ 1000। ਹਾਂ ਨਾ
ਤੇ ਹੋਰ 1000 ਛੱਡ ਦੋ, ਮੈਂ ਤਾਂ ਕਹਿੰਦਾ।
ਜਾਓ ਛੱਡਤਾ, ਹੁਣ ਨਾ ਕੁਝ ਵੀ ਆਖਿਓ, ਹੁਣ ਮੇਰੇ ਸਿਰ ਦੇ ਉਤੋਂ ਦੀ ਪਾਣੀ ਲੰਘਣ ਡਿਆ ਜੋ।
ਅੱਛਾ, ਠੀਕ ਆ।
ਹਾਂਜੀ, 58,000 ਦੀ ਵੱਛੀ ਨਹੀਂ ਲੱਭਦੀ ਇਦਾਂ ਦੀ।
58,000 ਦੀ ਵੱਛੀ ਹੋ ਜੇ। ਨਹੀਂ ਲੱਭਣੀ, ਨਹੀਂ ਲੱਭਣੀ।
ਠੀਕ ਆ, 58,000 ਦੀ ਕਿਹੜਾ ਦੇ ਦੂ ਮਾਈ ਦਾ ਲਾਲ, 25-26 ਲੀਟਰ ਵਾਲੀ ਨਹੀਂ ਆਉਣੀ, ਪਰ ਤੁਹਾਂ ਕਹਿਤਾ ਤਾਂ ਦੇ ਦੇਣੀ ਆ।
ਆਹ ਵੱਛੀ ਤੁਹਾਨੂੰ ਜਿਹੜੀ 58,000 ਦੀ ਵੱਛੀ, 25 ਲੀਟਰ ਦੁੱਧ ਚਵਾ ਦੇਗੀ ਵੱਛੀ। ਵੇਖੋ ਵੱਛੀ, ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੇ ਫੇਰ। ਵੇਖੋ।
ਮੈਂ ਸੰਦੀਪ ਵੀਰ ਜੀ, ਬਾਕੀ ਗੱਲਾਂ ਗਾਂਹ ਦੀਆਂ, ਜੇ ਚਵਾਈ ਕਰਨ ਦਾ ਨਜ਼ਾਰਾ ਨਾ ਆਇਆ ਤੇ ਕੀ ਫਾਇਦਾ।
ਹਾਂਜੀ ਹਾਂਜੀ, ਸਹੀ ਗੱਲ ਹੈ। ਫੇਰ ਧਾਰਾਂ ਮਾਰ ਕੇ ਵਿਖਾਓ ਇੱਕ ਵਾਰੀ।
ਮੈਂ ਲਓ ਜੀ, ਭਾਵੇਂ 10-10 ਵਾਰੀ ਦਿਹਾੜੀ ਦੀਆਂ ਚੋਇਓ।
ਵੇਖੋ, ਵੇਖੋ ਚਵਾ ਲੱਗਾ ਵੱਛੀ ਨੂੰ, ਨਾ ਛਟਾ।
ਆਹ ਵੇਖੋ ਚਵਾ ਲਾਗੇ ਆਣ ਕੇ, ਨਾ ਭੂਰ ਨਾ ਛਟਾ।
ਵੇਖੋ,
ਵੇਖੋ ਆਹ ਲਓ ਅਗਲੀ, ਆਹ ਲਓ ਪਿਛਲੀ ਜਿਹੜੀ।
ਜਿਹੜਾ ਕੋਈ ਅੱਜ ਹੀ ਲੈ ਜਾਏਗਾ, ਜਾ ਕੇ ਬੋਲਾ ਪੀਏਗਾ।
ਮੈਂ ਕਿਹਾ ਸੰਦੀਪ ਵੀਰ ਜੀ ਅੱਜ ਤਾਂ ਸਹੀ ਹੈ। ਵੇਖੋ ਕਿਤੇ ਇਹੋ ਜਿਹੇ ਚਵਾ ਲੱਭਦੇ ਆ, ਕਿਸੇ ਥਣ ਚ ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਤੇ ਕਿੱਲਿਆਂ ਵਰਗੇ ਥਣ ਆ।
ਹਾਂ, ਨਹੀਂ ਲੱਭਦੇ, ਨਹੀਂ। ਸਹੀ ਗੱਲ ਹੈ। ਵੇਖੋ, ਚਲੋ, ਸਹੀ ਗੱਲ, ਸਹੀ ਗੱਲ।
ਇਹਨੂੰ ਕਹਿੰਦੇ ਆ ਵੈੜ, ਅਸਲ ਬਰੀਡ। ਹਾਂਜੀ
ਤੇ ਦੂਜੇ ਨੰਬਰ ਤੇ ਕਿਹੜੀ ਆ ਗਈ ਜੀ?
ਵੀਰ ਜੀ, ਆਪਣੇ ਕੋਲ ਜਰਸੀ ਆ ਦੂਜੇ ਨੰਬਰ ਤੇ।
ਜਰਸੀ ਆ ਗਈ ਦੂਜੇ ਨੰਬਰ ਤੇ।
ਵੇਖੋ ਐ ਨੂੰ ਆਓ ਮਾੜਾ ਜਿਹਾ,
ਵੇਖੋ ਜਰਸੀ।
ਦੋਂਦੀ ਵਹਿੜ ਆ।
ਦੋਂਦੀ ਵੱਛੀ।
ਪਿਓਰ ਦੋ ਦੰਦ।
ਪਿਓਰ।
ਠੀਕ ਆ।
ਸਹੀ ਗੱਲ ਹੈ।
ਸੰਦੀਪ ਵੀਰ ਜੀ, ਮੰਜੀਆਂ ਮੰਜੀਆਂ ਲੈ ਆਓ, ਮੰਜੀਆਂ ਇੱਥੋਂ ਗਾਵਾਂ ਖੁੱਲਦੀਆਂ ਤੇ ਮੰਜੀਆਂ ਡਾਹ ਡਾਹ ਚੋ, ਪਹਿਲਣਾਂ ਵਹਿੜਾਂ ਥੱਲੇ ਮੰਜੀਆਂ ਡਾਹ ਡਾਹ ਕੇ ਚੋਂਦੀ ਹੈ।
ਸਹੀ ਗੱਲ ਹੈ। ਵੇਖੋ। ਲਓ ਜੀ ਲਓ, ਸਹੀ ਗੱਲ ਹੈ, ਸਹੀ ਗੱਲ ਹੈ।
ਆਹ ਵੇਖੋ ਵੇਖੋ ਬਲੈਡਰਾਂ ਨੂੰ।
ਪਹਿਲਾਂ ਹੀ ਚੋਂਦੇ ਰਹਿਣ। ਫੁੱਟ ਪਛਾਣ ਨੂੰ ਵੱਛੀ ਆਏ ਨਹੀਂ ਇਹ ਵੀ।
ਮੈਂ ਸੰਦੀਪ ਵੀਰ ਜੀ ਦਿਨ ਚਾਰ ਲੈ ਜਾਣੇ ਵਹਿੜ ਨੇ ਜੇ, ਪਰ ਵਹਿੜ ਬਣਨ ਵਾਲੀ ਕਮਾਲ ਕਰ ਦੂ ਥੱਲਿਓਂ।
ਲੈ ਜਾਣੇ, ਲੈ ਜਾਣੇ ਇਹਨੇ। ਕਮਾਲ ਕਰ ਦੂਗੀ, ਸਹੀ ਗੱਲ ਹੈ।
ਹਾਂਜੀ,
ਵੇਖੋ ਵੱਛੀ, ਵੇਖੋ ਤਿਆਰੀ ਵੱਛੀ ਦੀ ਚੰਗੀ ਹੋਣ ਡਈ। ਨੱਚਦੀ ਨੱਚਦੀ ਵੱਛੀ।
ਵੱਛੀ ਵੱਛੀ ਯਾਰ ਸੰਦੀਪ ਵੀਰ ਜੀ, ਇਹ ਜਰਸੀਆਂ ਕਿੱਥੋਂ ਲੱਭਦੀਆਂ ਇਦਾਂ ਦੀਆਂ?
ਹੀਰਾ ਹੀ ਹੀਰਾ ਹੀ। ਸਹੀ ਗੱਲ ਹੈ।
ਲਾਗੇ ਹੋ ਜਾ ਕਰੋ ਯਾਰ।
ਚੱਲ ਤਾਂ ਚੰਗੀ ਭਲੀ ਵੱਛੀ।
ਕੱਲੀ ਇਹ ਨਹੀਂ, ਇਹਨੂੰ ਵੀ ਭਾਵੇਂ ਇਧਰੋਂ ਬਹਿ ਜਾਓ ਤਾਂ ਭਾਵੇਂ ਉਧਰੋਂ ਬਹਿ ਜਾਓ, ਵੇਖੋ ਕਿੰਨੀਆਂ ਕੁ ਠੰਡੀਆਂ ਹੋਣਗੀਆਂ ਯਾਰ ਸੰਦੀਪ ਵੀਰ ਜੀ।
ਸਹੀ ਗੱਲ ਹੈ,
ਵੇਖੋ, ਮੈਂ ਕਹਿੰਦਾ ਢਿੱਲ ਵੇਖੋ, ਵੱਛੀ ਫੜ ਕੇ ਪਟਾਕੇ ਪਾ ਦੂ ਜਦੋਂ ਬਣ ਗਈ ਥੱਲਿਓਂ।
ਸਹੀ ਗੱਲ ਹੈ। ਬੜੀ ਢਿੱਲ ਆ, ਬੜੀ ਢਿੱਲ ਆ ਵੱਛੀ ਦੀ।
ਆਹ ਪਹਿਲਾਂ ਥੱਲੇ ਨਹੀਂ ਢਿੱਲਿਆ।
ਠੀਕ ਆ।
ਹਾਂਜੀ,
ਇਹ ਕਿੰਨਾ ਕੁ ਚਵਾ ਦੇਗੀ ਦੁੱਧ?
ਵੱਛੀ 18 ਤੋਂ 20 ਲੀਟਰ ਪਹਿਲੇ ਸੂਏ ਚਵਾਊ, ਦੋਂਦੀ ਵਹਿੜ ਆ।
ਸਹੀ ਗੱਲ ਹੈ, ਚਵਾ ਦੇਗੀ।
ਹਾਂਜੀ, 18 ਤੋਂ 20 ਲੀਟਰ ਗਰੰਟੀ ਨਾਲ ਦੁੱਧ ਦਊਗੀ।
ਠੀਕ। ਤੇ ਇਹ ਫਿਰ ਕਿੰਨੇ ਦੀ ਦੇ ਦੇਣੀ ਜੀ?
ਜਿੰਨੇ ਦੀ ਤੁਸੀਂ ਆਖੋਗੇ ਓਨੇ ਦੀ ਦੇ ਦੇਣੀ ਹੈ।
ਤੁਸੀਂ ਦੱਸ ਦਿਓ।
ਕਰੋ ਹੁਕਮ, ਤੁਸੀਂ ਅੱਗੇ ਕਹਿੰਦੇ ਹੋ ਇੰਨੇ ਦੀ ਦੇ ਦੋ, ਓਨੇ ਦੀ ਦੇਤੀ ਕਿ ਨਹੀਂ?
ਨਹੀਂ, ਹੁਕਮ ਕੀ ਕਰਨਾ।
ਇਹ ਵੀ ਓਨੇ ਦੀ ਦੇ ਦਾਂਗੇ।
ਇਹ ਫਿਰ 55,000 ਦੀ ਦੇ ਦੋਗੇ?
55,000 ਦੀ ਵੱਛੀ, 5000 ਵਿੱਚੋਂ ਵੀ 50,000 ਦੀ ਦੇ ਦਾਂਗੇ।
ਅੱਛਾ ਜੀ। ਇਹ ਨਹੀਂ ਹੋਰ ਕਿਤੋਂ ਮਿਲਣੀ?
50,000 ਚੋਂ ਵੀ 1000 ਛੱਡ ਦਾਂਗੇ, ਇੱਕ ਘੱਟ 50 ਦੀ ਵੱਛੀ ਦੇ ਦਾਂਗੇ।
ਅੱਛਾ ਜੀ, 50 ਚੋਂ ਵੀ। ਠੀਕ ਆ ਜੀ। ਤੇ ਹੋਰ ਮਾਣ ਤਾਣ ਹੋ ਜੂ ਆਏਗੇ?
ਹਾਂਜੀ, ਮੈਂ ਆਊ ਜਾਊਗਾ ਤਾਂ ਮਾਣ ਤਾਣ ਪੱਕਾ।
ਚਲੋ ਠੀਕ ਆ ਜੀ।
ਠੀਕ ਹੈ
ਹੋਰ ਕੁਝ ਕਹਿਣਾ?
ਵੀਰ ਜੀ, ਬੇਨਤੀ ਇਹ ਤੇ ਇੱਕ ਵਹਿੜ ਅੱਜ ਹੀ ਸੂਈ ਤਾਜੀ, ਪਰ ਵਹਿੜ ਕਾਹਦੀ ਆ?
ਅੱਛਾ ਜੀ।
ਕਮਾਲ ਦੀ ਵਹਿੜ ਆ।
ਸਹੀ ਗੱਲ ਹੈ।
ਤੇ ਜਿਹਨੇ ਵੀ ਕਿਸੇ ਵੀਰ ਨੇ ਖੜਨੀ ਆ ਨਾ, ਆਪਣੀ ਆਣ ਕੇ ਦੋ ਡੰਗ ਤਸੱਲੀ ਕਰਕੇ ਖੜੇ।
ਹਾਂਜੀ। ਠੀਕ ਆ ਜੀ, ਠੀਕ ਆ।
ਠੀਕ ਹੈ ਜੀ। ਬਾਕੀ ਸਾਡੀ ਪੂਰੀ ਗਰੰਟੀ ਆ, ਪਰ ਆਪਣੀ ਆ ਤੁਹਾਂ ਪੈਸੇ ਖਰਚਣੇ ਆ, ਸਾਡਾ ਫਰਜ਼ ਬਣਦਾ ਆ, ਤੁਸੀਂ ਆਪਦੀ ਤਸੱਲੀ ਕਰੋ, ਦੂਜੀ ਵਹਿੜਿਆਂ ਨੂੰ ਪਾਸ ਕਰਕੇ ਖੜੋ।
ਗਰੰਟੀ ਆ। ਹਾਂਜੀ ਹਾਂਜੀ, ਸਹੀ ਗੱਲ ਹੈ। ਤਸੱਲੀ ਕਰੋ, ਪਾਸ ਕਰਕੇ ਖੜੋ।
ਆ ਹੋਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ। ਆਹ ਵੱਛੀਆਂ ਜੀ।